ਅੱਜ ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਘਾਬਦਾਂ ਵਿਖੇ ਪੰਜਾਬ ਦੇ ਸਿਹਤ ਮੰਤਰੀ, ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਅੱਜ ਨਸ਼ਾ ਮੁਕਤੀ ਅਤੇ ਮੁੜ ਵਸੇਬਾ ਕੇਂਦਰ ਵਿਖੇ ਪਹੁੰਚ ਕੇ ਜੇਰੇ ਇਲਾਜ ਵਿਅਕਤੀਆਂ ਨੂੰ ਉਪਲਬਧ ਕਰਵਾਈਆਂ ਜਾ ਰਹੀਆਂ ਵੱਖ-ਵੱਖ ਸੁਵਿਧਾਵਾਂ ਦਾ ਨਿਰੀਖਣ ਕੀਤਾ। ਇਸ ਉਪਰੰਤ ਉਹਨਾਂ ਨੇ ਵਿਧਾਇਕ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ, ਡਿਪਟੀ ਕਮਿਸ਼ਨਰ ਸੰਦੀਪ ਰਿਸ਼ੀ, ਐਸਐਸਪੀ ਸਰਤਾਜ ਸਿੰਘ ਚਹਿਲ ਸਮੇਤ ਹੋਰ ਅਧਿਕਾਰੀਆਂ ਨੂੰ ਜ਼ਿਲ੍ਹਾ ਸੰਗਰੂਰ ਵਿੱਚ ਚੱਲ ਰਹੇ ਵੱਖ-ਵੱਖ ਸਰਕਾਰੀ, ਪ੍ਰਾਈਵੇਟ ਨਸ਼ਾ ਮੁਕਤੀ ਮੁੜ ਵਸੇਬਾ ਕੇਂਦਰਾਂ ਸੰਚਾਲਕਾਂ ਨਾਲ ਮੀਟਿੰਗ ਕੀਤੀ। ਇਹਨਾਂ ਕੇਂਦਰਾਂ ਵਿੱਚ ਨਸ਼ਿਆਂ ਤੋਂ ਛੁਟਕਾਰਾ ਪਾਉਣ ਲਈ ਜੇਰੇ ਇਲਾਜ ਵਿਅਕਤੀਆਂ ਨੂੰ ਕਿੱਤਾ ਮੁਖੀ ਸਿਖਲਾਈ ਦੇਣ ਦੀ ਲੋੜ ਤੇ ਜ਼ੋਰ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਨਸ਼ਾ ਮੁਕਤ ਕਰਨ ਦੀ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਨਾਮ ਹੇਠ ਚਲਾਈ ਜਾ ਰਹੀ ਹੈ, ਜਿਸ ਤਹਿਤ ਲੋਕਾਂ ਨੂੰ ਫੀਡਬੈਕ ਵੀ ਪ੍ਰਾਪਤ ਕੀਤੀ ਜਾ ਰਹੀ ਹੈ ਤਾਂ ਕਿ ਪੰਜਾਬ ਨੂੰ ਪੂਰੀ ਤਰ੍ਹਾਂ ਨਸ਼ਾ ਮੁਕਤ ਕੀਤਾ ਜਾ ਸਕੇ। ਸਿਹਤ ਮੰਤਰੀ ਬਲਬੀਰ ਸਿੰਘ ਨੇ ਕਿਹਾ ਕਿ ਜਿਹੜੇ ਲੋਕ ਨਸ਼ਿਆਂ ਦੀ ਮਾੜੀ ਆਦਤ ਦਾ ਸ਼ਿਕਾਰ ਹਨ, ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜਣ ਦੀ ਥਾਂ ਹਸਪਤਾਲਾਂ ਵਿੱਚ ਦਾਖਲ ਕਰਵਾ ਕੇ ਸਹੀ ਇਲਾਜ ਕਰਾਉਣ ਤੇ ਤੰਦਰੁਸਤ ਹੋਣ ਮਗਰੋਂ ਕਿੱਤਾ ਮੁਖੀ ਸਿਖਲਾਈ ਪ੍ਰਦਾਨ ਕਰਕੇ ਰੁਜ਼ਗਾਰ ਦੇ ਸਮਰੱਥ ਬਣਾਉਣਾ ਸਰਕਾਰ ਦਾ ਮੁੱਖ ਟੀਚਾ ਹੈ। ਉਹਨਾਂ ਕਿਹਾ ਕਿ ਨਸ਼ਾ ਤਸਕਰੀ ਕਰਨ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਤੇ ਪੁਲਿਸ ਨੂੰ ਪਹਿਲਾਂ ਤੋਂ ਹਦਾਇਤਾਂ ਜਾਰੀ ਹੋ ਚੁੱਕੀਆਂ ਹਨ। ਅਜਿਹੇ ਨਸ਼ਾ ਤਸਕਰਾਂ ਵੱਲੋਂ ਪਾਪ ਦੀ ਕਮਾਈ ਨਾਲ ਬਣਾਈ ਗਈ ਜਾਇਦਾਦ ਨੂੰ ਵੀ ਨਸ਼ਟ ਕਰਨ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਕੈਬਨਿਟ ਮੰਤਰੀ ਅਮਨ ਅਰੋ ਕੈਬਨਿਟ ਮੰਤਰੀ ਬਲਬੀਰ ਸਿੰਘ ਨੇ ਸਰਕਾਰੀ, ਪ੍ਰਾਈਵੇਟ ਨਸ਼ਾ ਮੁਕਤੀ ਕੇਂਦਰਾਂ ਦੇ ਸੰਚਾਲਕਾਂ ਨੂੰ ਕਿਹਾ ਕਿ ਨਸ਼ਾ ਮੁਕਤੀ ਕੇਂਦਰਾਂ ਵਿੱਚ ਵੱਧ ਤੋਂ ਵੱਧ ਨਸ਼ਾ ਪੀੜਤ ਵਿਅਕਤੀਆਂ ਨੂੰ ਦਾਖਲ ਹੋਣ ਲਈ ਪ੍ਰੇਰਿਤ ਕੀਤਾ ਜਾਵੇ ਤੇ ਨਸ ਰੋਜ਼ਾਨਾ ਆਧਾਰ ਤੇ ਮਨੋਵਿਗਿਆਨਕ ਕਾਉਂਸਲਰਾਂ ਦਾ ਸਹਿਯੋਗ ਲੈਂਦੇ ਹੋਏ ਉਹਨਾਂ ਨੂੰ ਛੇਤੀ ਸਿਹਤ ਯਾਬ ਕਰਨ ਦੀ ਸਰਗਰਮ ਵਿੱਚ ਕਦਮ ਪੁੱਟੇ ਜਾਣ। ਉਹਨਾਂ ਦੱਸਿਆ ਕਿ ਜਿਹੜੇ ਵਿਅਕਤੀ ਨਸ਼ਿਆਂ ਦੀ ਦਲਦਲ ਵਿੱਚ ਫਸੇ ਹੋਏ ਹਨ, ਉਹਨਾਂ ਦੀ ਸਿਹਤ ਯਾਬ ਕਰਨ ਲਈ ਮਾਪਿਆਂ ਨੇ ਵੀ ਆਪਣਾ ਕਦਮ ਅੱਗੇ ਵਧਾਇਆ ਤੇ ਇਹਨਾਂ ਨਾਲ ਪੂਰੀ ਆਸ ਬੱਝੀ ਗਈ ਹੈ। ਲੋਕ ਤਨ ਮਨ ਨਾਲ ਨਸ਼ਿਆਂ ਤੋਂ ਖਾਤਮੇ ਨਾਲ ਹੀ ਜੁੜ ਰਹੇ ਹਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਅ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਪੂਰੇ ਪੰਜਾਬ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਇਹ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਆ। ਜਿਸ ਤਰ੍ਹਾਂ ਅਸੀਂ ਬਾਕੀ ਸਾਡੇ ਜੋ ਮਾਨਯੋਗ ਸਾਡੇ ਮੁੱਖ ਮੰਤਰੀ, ਸਾਡੇ ਨੈਸ਼ਨਲ ਕਨਵੀਨਰ, ਉਹਨਾਂ ਨੇ ਵਾਰੰਟੀਜ਼ ਦਿੱਤੀਆਂ ਸੀ, ਮੁਹੱਲਾ ਕਲੀਨਿਕ ਉਹਨਾਂ ਨੇ ਕਿਹਾ ਸੀ ਬਣਾਵਾਂਗੇ, ਅਸੀਂ ਬਣਾ ਤੇ ਬਿਜਲੀ ਫ੍ਰੀ ਕਰਤੀ, ਕਿਸਾਨਾਂ ਨੂੰ ਦਿਨੇ ਬਿਜਲੀ ਦੇ ਦਿੱਤੀ, ਹੋਰ ਵੀ ਬਹੁਤ ਸਾਰੇ ਵਾਅਦੇ ਕੀਤੇ। ਇੱਕ ਸਾਡਾ ਵਾਅਦਾ ਉਹਨਾਂ ਦਾ ਇਹ ਵੀ ਸੀਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਉਹਦੇ ਵਾਸਤੇ ਹੁਣ ਜਿਹੜੀ ਹੈਗੀ ਆ ਇਹ ਮੁਹਿੰਮ ਚਲਾਈ ਜਾ ਰਹੀ ਆ। ਉਹਦੇ ਤਹਿਤ ਮੈਂ ਸਾਰੇ ਜਿੰਨੇ ਵੀ ਹੈਗੇ ਆ ਸਾਡੇ ਸਾਰੇ ਕੈਬਨਿਟ ਮਿਨਿਸਟਰ, ਮੇਰੇ ਸਹਿਯੋਗੀ ਨਰਿੰਦਰ ਭਰਾ ਜੀ ਮੇਰੇ ਨਾਲ ਬੈਠੇ ਆ, ਐਮਐਲਏ ਔਰ ਸਾਰੇ ਅਫਸਰ ਸਾਹਿਬਾਨ, ਡਿਪਟੀ ਕਮਿਸ਼ਨਰ, ਐਸਐਸਪੀ ਔਰ ਸਿਵਲ ਸਰਜਨ ਸਾਰੇ ਫੀਲਡ ਵਿੱਚ ਹੈਗੇ ਆ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ।
ਔਰ ਲੋਕਾਂ ਤੋਂ ਫੀਡਬੈਕ ਲੈ ਰਹੇ ਹਾਂ। ਔਰ ਇਹਦੇ 'ਚ ਸਾਡਾ ਜਿਹੜਾ ਮੈਸੇਜ ਹੈਗਾ, ਮੈਸੇਜ ਸਾਡਾ ਬਹੁਤ ਕਲੀਅਰ ਹੈ ਕਿ ਜਿਹੜੇ ਬੰਦੇ ਨਸ਼ਾ ਕਰਦੇ ਆ, ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਭੇਜਣਾ, ਉਹਨਾਂ ਨੂੰ ਹਸਪਤਾਲ ਜਾ ਕੇ ਉਹਨਾਂ ਦਾ ਨਸ਼ਾ ਛੁਡਾ ਕੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ 'ਤੇ ਲਾਉਣਾ। ਜਿਹੜੇ ਬੰਦੇ ਟੀਕਾ ਲਾਉਂਦੇ ਆ, ਉਹਨਾਂ ਨੂੰ ਪਹਿਲਾਂ ਗੋਲੀਆਂ ਅਤੇ ਫਿਰ ਗੋਲੀਆਂ ਹਟਾ ਕੇ ਕੰਮ ਸਿਖਾ ਕੇ ਕੰਮ 'ਤੇ ਲਾਉਣਾ। ਔਰ ਜਿਹੜੇ ਨਸ਼ਾ ਵੇਚਣ ਵਾਲੇ ਆ, ਜਿਹੜੇ ਅਪਰਾਧੀ ਆ, ਉਹਨਾਂ ਨੂੰ ਜਿਹੜਾ ਪੁਲਿਸ ਡੀਲ ਕਰੇਗੀ ਉਹਨਾਂ ਦੇ ਨਾਲ। ਉਹਨਾਂ ਨੂੰ ਜਿਹੜਾ ਹੈਗਾ ਜਾਂ ਤਾਂ ਪੰਜਾਬ 'ਚੋਂ ਭੱਜ ਕੇ ਬਾਹਰ ਜਾਣਗੇ ਅਤੇ ਜਾਂ ਇਹ ਕੰਮ ਛੱਡ ਦੇਣਗੇ, ਅਦਰਵਾਈਜ਼ ਉਹ ਜੇਲ੍ਹਾਂ 'ਚ ਹੋਣਗੇ ਔਰ ਪੁਲਿਸ ਉਹਨਾਂ ਦੇ ਪਿੱਛੇ ਹੋਏਗੀ ਅਤੇ ਉਹਨਾਂ ਦੀ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਜੋ ਜੋ ਕੁਛ ਵੀ ਬਣਾਇਆ ਹੋਏਗਾ, ਉਹ ਵੀ ਉਹਨਾਂ ਕੋਲ ਨਹੀਂ ਰਹੇਗਾ। ਇਹ ਬੜਾ ਕਲੀਅਰ ਮੈਸੇਜ ਜਿਹੜਾ ਹੈਗਾ ਸਾਡੇ ਮਾਨ ਗੌਰਮੈਂਟ ਨੇ ਦਿੱਤਾ। ਔਰ ਇਹਦੇ ਨਾਲ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਆਉਣ ਵਾਲੇ ਤਿੰਨ ਚਾਰ ਮਹੀਨੇ ਦੇ ਵਿੱਚ ਨਸ਼ੇ ਨੂੰ, ਆਲਰੇਡੀ ਜਿਹੜੇ ਜਿਹੜੇ ਨਸ਼ਾ ਵੇਚਣ ਵਾਲੇ ਸੀਗੇ, ਉਹ ਅੱਸੀ ਨੱਬੇ ਪਰਸੈਂਟ ਤਾਂ ਛੱਡ ਕੇ ਭੱਜ ਗਿਆ ਪੰਜਾਬ ਨੂੰ, ਠੀਕ ਹੈ ਜੀ, ਜਾਂ ਜਿਹੜੇ ਹੈਗੇ ਆ ਕੁਛ ਜੇਲ੍ਹਾਂ ਦੇ ਵਿੱਚ ਚਲੇ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਇਹਨੂੰ ਸਕਿੱਲ ਡਿਵੈਲਪ ਨਾਲ ਜੋੜ ਕੇ, ਇੰਪਲੋਇਮੈਂਟ ਜਨਰੇਸ਼ਨ ਨਾਲ ਜੋੜ ਕੇ ਪੰਜਾਬ ਦੇ ਨੌਜਵਾਨਾਂ ਨੂੰ ਅਸੀਂ ਜਿਹੜਾ ਹੈਗਾ we will lead them to normal life, ਕਿ ਆਮ ਜਿਹੜੀ ਮੇਨ ਸਟਰੀਮ ਦੇ ਵਿੱਚ ਜਾ ਕੇ ਜਿਹੜਾ ਹੈਗਾ ਉਹ ਵਧੀਆ ਆਪਣਾ ਜਿਹੜਾ ਸਮਾਜ ਦੇ ਵਿੱਚ ਇੱਕ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕਣ। ਇਹਦੇ ਵਾਸਤੇ ਅਸੀਂ ਇੱਕ ਤਾਂ ਦੋ ਤਿੰਨ ਕੰਮ ਕਰ ਰਹੇ ਹਾਂ ਜੀ। ਇੱਕ ਤਾਂ ਇਹਨੂੰ ਡੀਕ੍ਰਿਮੀਨਲਾਈਜ਼, ਵੀ ਜਿਹੜਾ ਨਸ਼ਾ ਕਰਦਾ ਹੈ ਉਹ ਮਰੀਜ਼ ਹੈ, ਉਹਦੇ ਨਾਲ ਹਮਦਰਦੀ ਹੈ, ਉਹਨੂੰ ਜੇਲ੍ਹਾਂ 'ਚ ਨਹੀਂ ਭੇਜਣਾ। ਅਤੇ ਦੂਜਾ ਇਹਦੇ ਵਾਸਤੇ ਜਿਹੜਾ ਕੰਪੋਨੈਂਟ ਹੈ ਵੀ ਉਹਨਾਂ ਵਾਸਤੇ ਸਪੋਰਟ ਗਰੁੱਪ, ਜਿੱਥੇ ਵੀ ਸਾਡਾ ਓਟ ਸੈਂਟਰ ਹੈ ਜਾਂ ਡੀ ਐਡਿਕਸ਼ਨ ਸੈਂਟਰ ਹੈ, ਉੱਥੇ ਨਾਰਕੋਟਿਕ ਅਨੋਨਿਮਸ ਨਾਲ ਮਿਲ ਕੇ, ਡਿਫਰੈਂਟ ਐਨ ਜੀ ਓਜ਼ ਨਾਲ ਮਿਲ ਕੇ, ਪਿੰਡਾਂ ਦੀਆਂ ਨੌਜਵਾਨ ਸਭਾ ਨਾਲ ਮਿਲ ਕੇ, ਪੰਚਾਇਤਾਂ ਨਾਲ ਮਿਲ ਕੇ, ਪਿੰਡਾਂ 'ਚ ਮੁਹੱਲਿਆਂ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਦੇ ਨਾਲ ਨਾਰਕੋਟਿਕ ਅਨੋਨਿਮਸ ਦੇ ਗਰੁੱਪ ਅਤੇ ਦੂਜੇ ਜਿਹੜੇ ਐਨ ਜੀ ਓਜ਼ ਦੇ ਸਪੋਰਟ ਗਰੁੱਪ ਆ ਜਿਹੜੇ ਉਹ ਬਣਾ ਰਹੇ ਆ। ਅਤੇ ਇਸੇ ਤਰ੍ਹਾਂ ਅਸੀਂ ਇੰਡਸਟਰੀ ਦੇ ਨਾਲ ਜਿਹੜਾ ਹੈਗਾ ਤਾਲਮੇਲ ਕਰਕੇ ਉਹਨਾਂ ਨੂੰ ਜੋ ਚਾਹੀਦਾ, ਡਿਸਪੈਂਸਰੀਆਂ ਚਾਹੀਦੀਆਂ, ਹਸਪਤਾਲ ਚਾਹੀਦੇ, ਉਹ ਦੇ ਰਹੇ ਆ। ਅਤੇ ਉਹ ਉਹਨਾਂ ਨੂੰ ਪੁੱਛ ਕੇ ਕਿ ਤੁਹਾਨੂੰ ਕਿਹੜਾ ਸਕਿੱਲ ਚਾਹੀਦਾ, ਉਹ ਵਾਲੀ ਟ੍ਰੇਨਿੰਗ ਦੇ ਕੇ ਅਸੀਂ ਜਿਹੜੇ ਬੱਚੇ ਆ ਉਹਨਾਂ ਨੂੰ ਬ- ਬੱਚੇ ਦੇ ਰਹੇ ਹਾਂ, ਤਾਂ ਉਹ ਕਹਿੰਦੇ ਅਸੀਂ ਜੋਬ ਦੇਵਾਂਗੇ। ਸੋ ਬਹੁਤ ਅੱਛਾ ਰਿਸਪੋਂਸ ਹੈ ਇੰਡਸਟਰੀ ਦਾ ਵੀ, ਪੰਜਾਬ ਦੇ ਲੋਕਾਂ ਦਾ ਵੀ ਔਰ ਜਿਹੜੇ ਆਮ ਲੋਕ ਆ ਉਹਨਾਂ ਦਾ ਵੀ। ਔਰ ਜਿਹੜੇ ਖਾਸ ਕਰਕੇ ਮਾਪੇ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਸੀਗੇ, ਉਹ ਖੁਦ ਮਾਂ ਬਾਪ ਬੁਲਾ ਕੇ, ਉਹਨਾਂ ਦੇ ਬਾਪ ਬੁਲਾ ਕੇ ਕਹਿੰਦਾ, ਮੇਰਾ ਬੇਟਾ ਨਸ਼ਾ ਕਰਦਾ, ਇਹਨੂੰ ਲੈ ਲੈ ਜਾਓ ਅਤੇ ਇਹਦਾ ਨਸ਼ਾ ਛੁਡਾ ਦਿਓ। ਅਤੇ ਮਤਲਬ ਮਾਂ ਬਾਪ ਦੁਖੀ ਹੋਏ ਹੋਏ ਸੀਗੇ ਅਤੇ ਬਹੁਤ ਅੱਛਾ ਰਿਸਪੋਂਸ ਹੈ ਜੀ। ਮੀਡੀਆ ਦਾ ਵੀ ਮੈਂ ਧੰਨਵਾਦ ਕਰਦਾ ਕਿ ਸਾਨੂੰ ਮੀਡੀਆ ਦੇ ਥਰੂ ਬਹੁਤ ਅੱਛੀਆਂ ਜਿਹੜੀਆਂ ਹੈਗੀਆਂ ਐਕਸ਼ਨੇਬਲ ਇਨਫੋਰਮੇਸ਼ਨ ਮਿਲਣੀ ਸ਼ੁਰੂ ਹੋ ਗਈ ਆ ਅਤੇ ਅਸੀਂ ਉਹਦੇ 'ਤੇ ਜੋ ਜੋ ਵੀ ਸਾਡੇ ਕੋਲ ਇਨਪੁਟ ਆਉਂਦੀ ਆ, ਔਰ ਪੁਲਿਸ ਦੀ ਹੈਲਪਲਾਈਨ ਵੀ ਹੈਗੀ ਆ ਅਤੇ ਸਾਡੀਆਂ ਹੈਲਥ ਦੀ ਹੈਲਪਲਾਈਨ ਵੀ ਆ, ਅਤੇ ਅਸੀਂ ਹੈਲਥ ਦੇ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਕਰ ਰਹੇ ਹਾਂ। ਪ੍ਰਾਇਮਰੀ ਕੇਅਰ 'ਚ ਮੋਬਾਈਲ ਆਮ ਆਦਮੀ ਕਲੀਨਿਕ ਲੈ ਕੇ ਆ ਰਹੇ ਹਾਂ। ਸੈਕੰਡਰੀ ਕੇਅਰ ਦੇ ਵਿੱਚ hundred percent free availability of drugs, ਅਸੀਂ ਨੰਬਰ ਲਿਖ ਕੇ ਲਗਾ ਦਿੱਤੇ ਆ। ਜੇ ਦਵਾਈ ਜਿਹੜੀ ਹੈਗੀ ਆ, ਅਸੀਂ ਸਾਰੀਆਂ ਦਵਾਈਆਂ ਦਿੱਤੀਆਂ, ਪੈਸੇ ਵੀ ਦਿੱਤੇ। ਇਹਦੇ ਵਿੱਚ ਕੀ ਸੀਗਾ ਕਿ ਪਚਵੰਜਾ ਸੱਠ ਪਰਸੈਂਟ ਲੋਕਾਂ ਨੂੰ ਦਵਾਈ ਮਿਲ ਰਹੀ ਸੀ, ਕਿਤੇ ਪੰਤਾਲੀ ਪਰਸੈਂਟ, ਕਿਤੇ ਪਚਵੰਜਾ ਪਰਸੈਂਟ। ਅਤੇ ਅਸੀਂ ਜਦੋਂ ਪੈਸੇ ਦੇ ਦਿੱਤੇ, ਦਵਾਈ ਦੇ ਦਿੱਤੀ, ਸੌ ਪਰਸੈਂਟ ਕਿਉਂ ਨਹੀਂ? ਫਿਰ ਅਸੀਂ ਕਿਹਾ ਵੀ ਪਹਿਲਾਂ ਐਸ ਐਮ ਓ ਨੂੰ ਪੁੱਛੋ, ਜੇ ਫਿਰ ਦਵਾਈ ਨਹੀਂ ਮਿਲਦੀ, ਦੂਜਾ ਨੰਬਰ ਮੇਰਾ ਹੈਗਾ, ਸਿੱਧਾ ਹੈੱਡਕੁਆਟਰ 'ਤੇ ਮੇਰੇ ਕੋਲ ਆਏਗਾ। ਐਸ ਐਮ ਓ 'ਤੇ ਸਿਵਲ ਸਰਜਨ 'ਤੇ ਐਕਸ਼ਨ ਹੋਏਗਾ ਜੇ ਦਵਾਈ ਨਹੀਂ ਮਿਲਦੀ ਮਰੀਜ਼ ਨੂੰ। ਇਸੇ ਤਰ੍ਹਾਂ ਜਿਹੜੇ ਤੁਹਾਡੇ ਟਰਸ਼ਰੀ ਕੇਅਰ ਦੇ ਵਿੱਚ ਅਸੀਂ ਹੱਬ ਐਂਡ ਸਪੋਕ, ਜਿਵੇਂ ਗੋਡੇ ਬਦਲਦੇ ਆ, ਹਾਰਟ ਦੀ ਸਰਜਰੀ ਹੋਣੀ ਆ, ਬ੍ਰੇਨ ਦੀ ਸਰਜਰੀ ਹੋਣੀ ਆ, ਤੁਹਾਨੂੰ ਹਰ ਜ਼ਿਲ੍ਹੇ 'ਚ ਨਹੀਂ ਬਣਾਈ ਜਾ ਸਕਦੀ। ਪੰਜਾਬ 'ਚ ਚਾਰ ਚਾਰ ਪੰਜ ਪੰਜ ਸੈਂਟਰ ਬਣਾ ਦਾਂਗੇ। ਪੰਜਾਬ ਬਹੁਤਾ ਵੱਡਾ ਨਹੀਂ, ਉੱਥੇ ਜਾ ਕੇ ਅਗਲਾ ਆਪਰੇਸ਼ਨ ਕਰਾ ਲਏਗਾ। ਜੱਚਾ ਬੱਚਾ ਦੀ ਲੋੜ ਹੁੰਦੀ ਆ, ਉਹ ਹਰ ਪੰਜ ਦਸ ਕਿਲੋਮੀਟਰ 'ਤੇ ਜਿਹੜਾ ਜੱਚਾ ਬੱਚਾ ਦਾ ਹਸਪਤਾਲ ਬਣਾਵਾਂਗੇ, ਕਿਉਂਕਿ ਜਿਹੜਾ ਤਾਂ ਕਿ ਲੇਡੀਜ਼ ਦੂਰ ਨਹੀਂ ਜਾ ਸਕਦੀਆਂ। ਉਹ ਵਾਲੇ ਸੈਂਟਰ ਅਸੀਂ ਜ਼ਿਆਦਾ ਬਣਾਵਾਂਗੇ। ਬਾਕੀ ਜਿਹੜੀਆਂ ਸਾਰੀਆਂ ਐਮਰਜੈਂਸੀ ਆ, ਉਹਦੇ ਵਾਸਤੇ ਅੱਛਾ ਸੈਂਟਰ ਕਰਾਂਗੇ ਅਤੇ ਜ਼ਿਲ੍ਹਾ ਲੈਵਲ ਦੇ ਉੱਤੇ, ਸਬ ਡਿਵੀਜ਼ਨ ਲੈਵਲ ਦੇ ਉੱਤੇ ਐਮਰਜੈਂਸੀ ਸਰਵਿਸਿਜ਼, ਜੱਚਾ ਬੱਚਾ ਸਰਵਿਸਿਜ਼ ਇਹ ਅਵੇਲੇਬਲ ਹੋਣ ਅਤੇ ਜਿਹੜੇ ਸੈਂਟਰ ਆਫ ਐਕਸੀਲੈਂਸ ਆ, ਜਿਹੜੇ ਸੁਪਰ ਸਪੈਸ਼ਲਾਈਜੇਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਹੱਬ ਐਂਡ ਸਪੋਕ ਦੇ ਵਿੱਚ। ਸੋ ਇਹ ਵਾਲੀ ਨਵੀਂ ਪਾਲਿਸੀ, ਉਹਦੇ 'ਚ ਇੱਕ ਅਸੀਂ ਪਾਇਲਟ ਕਰ ਰਹੇ ਹਾਂ ਕਿ ਸਾਡੇ ਕੋਲ ਜ਼ਿਲ੍ਹੇ ਦੇ ਵਿੱਚ ਚਾਰ ਹਸਪਤਾਲ ਆ, ਇੱਕ ਮਤਲਬ ਜਿਹੜੇ ਹੰਡਰਡ ਬੈੱਡ ਜਾਂ ਉਸ ਤੋਂ ਉੱਪਰ ਹੈਗੇ ਆ। ਇੱਕ ਕੋਈ ਪ੍ਰਾਈਵੇਟ ਸਰਵਿਸ ਪ੍ਰੋਵਾਈਡਰ ਵਿਲਿੰਗ ਹੈਗਾ ਉਹਦੇ ਵਾਸਤੇ, ਹਸਪਤਾਲ ਸਰਕਾਰੀ ਰਹੇਗਾ, ਮਰੀਜ਼ਾਂ ਵਾਸਤੇ ਫ੍ਰੀ ਹੋਏਗਾ। ਉਹ ਜਿੰਨੀਆਂ ਸਰਵਿਸਿਜ਼ ਦੇਵੇਗਾ ਸਾਨੂੰ, ਸਾਰਾ ਸਟਾਫ ਉਹਦਾ ਹੋਏਗਾ, ਸਰਵਿਸਿਜ਼ ਉਹਨੇ ਦੇਣੀਆਂ, ਅਸੀਂ ਉਹਦੇ ਕੋਲੋਂ ਏ ਕਲਾਸ ਸਰਵਿਸਿਜ਼ ਲੈਣੀਆਂ ਅਤੇ ਉਹਦੀ ਹਰ ਇੱਕ ਸਰਵਿਸ ਓ ਪੀ ਡੀ ਤੋਂ ਲੈ ਕੇ ਜੇ ਉਹਨਾਂ ਨੇ ਇੰਜੈਕਸ਼ਨ ਵੀ ਲਾਉਣਾ, ਆਪਰੇਸ਼ਨ ਕਰਨਾ, ਪੋਸਟ ਆਪਰੇਟਿਵ ਕੇਅਰ ਹੈ, ਉਹ ਸਾਰਾ ਖਰਚਾ ਸਰਕਾਰ ਦੇਗੀ। That money will be reimbursed. ਇਹ ਸਾਡਾ ਪਾਇਲਟ ਆ। ਸਾਨੂੰ ਇਹਦੇ ਨਾਲ ਇੱਕ ਤਾਂ ਪੋਜ਼ੀਟਿਵ ਕੰਪੀਟੀਸ਼ਨ ਆਏਗਾ ਔਰ ਇਹਦੇ 'ਚ ਆਲਰੇਡੀ ਜਿਹੜਾ ਪ੍ਰਾਈਵੇਟ ਸੈਕਟਰ ਹੈ, ਉਹਨਾਂ ਨੂੰ ਲੱਗਦਾ ਵੀ ਜੇ ਇਹ ਜਿਹੜਾ ਇਹ ਵਾਲਾ ਤੁਸੀਂ ਲਾਗੂ ਕਰਦੇ ਹੋ ਤਾਂ ਸਾਡਾ ਤਾਂ ਕੰਮ ਚੌਪਟ ਹੋ ਜਾਏਗਾ। ਅਸੀਂ ਕਿਹਾ ਜੀ ਤੁਸੀਂ ਵੀ ਆ ਜਾਓ, ਇਹਦਾ ਪਾਰਟ ਬਣ ਜਾਓ। ਅਤੇ ਬੜਾ ਉਹਦੇ ਵਿੱਚ ਵੀ ਸਾਨੂੰ ਮੈਂ ਤੁਸੀਂ ਮੈਂ ਤਿੰਨ ਦਿਨ ਪਹਿਲਾਂ ਚੰਡੀਗੜ੍ਹ 'ਚ ਮੀਟਿੰਗ ਕੀਤੀ ਸੀ, ਗਿਆਰਾਂ ਹਜ਼ਾਰ ਪੰਜ ਸੌ ਕਰੋੜ ਦੀ ਇਨਵੈਸਟ ਕਰਨ ਲਈ ਲੋਕ ਤਿਆਰ ਬੈਠੇ ਆ। ਮੈਂ ਉਹਨੂੰ ਫੋਲੋ ਕਰ ਰਿਹਾ। ਇਹ ਆਉਣ ਵਾਲੇ ਤਿੰਨ ਚ ਚਾਰ ਮਹੀਨੇ 'ਚ ਤੁਸੀਂ ਦੇਖੋਗੇ ਦੋ ਪ੍ਰਾਈਵੇਟ ਕਾਲਜ ਬਣ ਰਹੇ ਆ, ਇੱਕ ਦੀ ਹੋਰ ਆਫਰ ਹੈ ਸਾਡੇ ਕੋਲੇ ਅਤੇ ਤਿੰਨ ਜਿਹੜੇ ਗੌਰਮੈਂਟ ਦੀ ਉਹਨਾਂ ਦੀ ਕੰਸਟਰਕਸ਼ਨ ਸ਼ੁਰੂ ਹੋ ਜਾਏਗੀ। ਇਸ ਤਰ੍ਹਾਂ ਹੀ ਅਸੀਂ ਜਿਹੜੇ ਹੈਗੇ ਆ ਵੱਡੇ ਵੱਡੇ ਕਾਰਪੋਰੇਟ ਹੋਸਪਿਟਲ ਟਾਈਪ ਥੋੜ੍ਹਾ ਜਿਹਾ ਹਸਪਤਾਲ ਬਣਾਉਣ ਜਾ ਰਹੇ ਹਾਂ। ਉਹਦੇ 'ਚ ਕਈ ਪ੍ਰਾਈਵੇਟ ਪਾਰਟਨਰਸ਼ਿਪ ਨਾਲ ਹੈ। ਇੱਕ ਦੋ ਸਾਡੇ ਕੋਲ ਇਹ ਵੀ ਪ੍ਰਪੋਜ਼ਲ ਹੈਗੇ ਆ ਕਿ ਉਹ ਪੰਜ ਸੌ ਬੈੱਡ ਬਣਾਏਗਾ, ਢਾਈ ਸੌ ਬੈੱਡ ਸਰਕਾਰੀ ਹੋਣਗੇ, ਢਾਈ ਸੌ ਬੈੱਡ ਉਹਦੇ ਆਪਣੇ ਹੋਣਗੇ, ਆਪਣੇ 'ਚ ਜੋ ਮਰਜ਼ੀ ਚਾਰਜ ਕਰੇ। ਸਰਵਿਸਿਜ਼ ਸੇਮ ਹੋਣਗੀਆਂ, ਮਤਲਬ ਮੈਡੀਸਨ ਸਾਰੀਆਂ ਸੇਮ ਹੋਣਗੀਆਂ, ਜਿਹੜੀਆਂ ਸਰਕਾਰੀ ਹੋਣਗੇ ਉਹ ਪੰਜਾਬ ਦੇ ਲੋਕਾਂ ਵਾਸਤੇ ਫ੍ਰੀ ਹੋਣਗੇ। ਇਸੇ ਤਰ੍ਹਾਂ ਮੈਡੀਕਲ ਐਜੂਕੇਸ਼ਨ ਦੇ ਵਿੱਚ ਕਰ ਰਹੇ ਹਾਂ, ਨਵੇਂ ਬਹੁਤ ਸਾਰੇ ਰਿਫਾਰਮ ਲੈ ਕੇ ਆ ਰਹੇ ਹਾਂ। ਸਾਡਾ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਰੰਗਲਾ ਪੰਜਾਬ ਬਣਾਉਣਾ, ਉਹਦੇ ਵਾਸਤੇ ਪੂਰਾ ਅਸੀਂ ਰੋਡ ਮੈਪ ਬਣਾ ਕੇ ਅਤੇ ਜਦੋਂ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਦੀ ਇਨਵੈਸਟਮੈਂਟ ਆਏਗੀ, ਇਹਦੇ 'ਚ ਮੈਂ ਐਸਟੀਮੇਟ ਲਾਇਆ ਸੀ ਵੀ ਦੋ ਹਜ਼ਾਰ ਡਾਕਟਰ ਕੰਮ ਕਰਨਗੇ। ਇੱਕ ਡਾਕਟਰ ਪਿੱਛੇ ਦਸ ਤੋਂ ਪੰਦਰਾਂ ਜਿਹੜੇ ਹੈਗੇ ਆ ਉਹ ਪੈਰਾਮੈਡਿਕਸ ਕਲਾਸ ਫੋਰ ਸਾਰੇ ਕੰਮ ਕਰਦੇ ਆ, ਨਰਸਸ, ਫਾਰਮਾਸਿਸਟ, ਲੈਬੋਰਟਰੀ ਟੈਕਨੀਸ਼ੀਅਨ, ਅਤੇ ਉਹਦੇ ਨਾਲ ਘੱਟੋ ਘੱਟ ਵੀ ਪੱਚੀ ਹਜ਼ਾਰ ਨੌਕਰੀਆਂ ਜਿਹੜੀਆਂ ਪੰਜਾਬ ਦੇ ਵਿੱਚੋਂ ਪੈਦਾ ਹੋਣਗੀਆਂ ਹੈਲਥ ਸੈਕਟਰ ਦੇ ਵਿੱਚ ਆਉਣ ਵਾਲੇ ਇੱਕ ਸਾਲ ਦੇ ਵਿੱਚ ਵਿੱਚ।
ਮੰਤਰੀ ਸਾਹਿਬ, ਜੇ ਜੇ ਗੱਲ ਕਰੀਏ ਤਾਂ ਬੁਲਡੋਜ਼ਰ ਮੁਹਿੰਮ ਨੂੰ ਲੈ ਕੇ ਜਿਹੜਾ ਨਸ਼ਿਆਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ, ਉਹਨੂੰ ਲੈ ਕੇ ਕਾਫੀ ਸਵਾਲ ਖੜ੍ਹੇ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਇੱਕ ਪੰਜਾਬ ਦੇ ਵਿੱਚ ਮੈਨੂੰ ਤਕਰੀਬਨ ਜਿਹੜੇ ਹੈਗੇ ਆ ਨਾ ਜੀ ਪਝੱਤਰ 'ਚ ਤਾਂ ਮੈਂ ਜੁਆਇਨ ਕੀਤਾ ਸੀਗਾ, ਲੇਕਿਨ ਮੈਂ ਜੇ ਏਟੀ ਫਾਈਵ ਤੋਂ ਜਦੋਂ ਮੈਂ ਸਰਵਿਸ ਜੁਆਇਨ ਕੀਤੀ ਆ ਤਾਂ ਵੀ ਮੈਨੂੰ ਚਾਲੀ ਸਾਲ ਹੋ ਗਏ ਜੀ ਮੈਡੀਕਲ ਮੈਡੀਸਨ ਦੀ ਪ੍ਰੈਕਟਿਸ ਕਰਦੇ ਹੋਏ ਨੂੰ। ਔਰ ਮੈਂ ਪਹਿਲੀ ਸਟੱਡੀ ਜਿਹੜੀ ਟਰੱਕ ਡਰਾਈਵਰ 'ਤੇ ਸੀ ਐਚ I we AIDS 'ਤੇ, ਉਹ ਨੋਰਦਰਨ ਇੰਡੀਆ 'ਚ ਪਹਿਲੀ ਸਟੱਡੀ ਮੈਂ ਕੀਤੀ ਸੀ ਟਰੱਕ ਡਰਾਈਵਰ ਦੇ ਉੱਤੇ। ਉਦੋਂ ਨਾ ਪੰਜਾਬ ਦੇ ਵਿੱਚ ਇੱਕ ਵੀ not even one injecting drug drug user ਕੋਈ ਨਹੀਂ ਸੀਗਾ। ਇਹ ਪਿਛਲੇ ਵੀਹ ਸਾਲ ਤੋਂ ਆਈ ਹੈ ਬਿਮਾਰੀ ਜੀ। ਇਹ ਕਿਤੇ ਨਾ ਕਿਤੇ ਇੱਕ ਪੋਲੀਟੀਕਲ ਪੁਲਿਸ ਐਂਡ ਕ੍ਰਿਮੀਨਲ ਜਿਹੜੇ ਡਰੱਗ ਸਮਗਲਰ, ਇਹਨਾਂ ਦਾ ਇੱਕ ਨੈਕਸਸ ਸੀਗਾ, ਉਹਨੂੰ ਅਸੀਂ ਸਮੈਸ਼ ਕੀਤਾ। ਮੈਂ ਬੜੇ ਮਾਣ ਨਾਲ ਔਰ ਦਾਅਵੇ ਨਾਲ ਕਹਿ ਸਕਦਾ ਵੀ ਸਾਡਾ ਕੋਈ ਪੋਲੀਟੀਸ਼ੀਅਨ ਕੋਈ ਸਮਗਲਿੰਗ ਕਰਦਾ ਜਾਂ ਜਿਹੜਾ ਕੋਈ ਸਮਗਲਰ ਵਾਲਾ, ਸਾਡੇ 'ਚ ਕੋਈ ਸਾਡੇ 'ਚ ਕੋਈ ਗਲਤੀ ਹੋ ਸਕਦੀ ਹੈ, ਸਾਡੇ ਕੋਲੋਂ ਕੋਈ ਕਮੀ ਪੇਸ਼ੀ ਰਹਿ ਸਕਦੀ ਆ, ਪਰ ਸਾਡਾ ਕੋਈ ਬੰਦਾ ਨਸ਼ਿਆਂ ਦਾ ਵਪਾਰ ਨਹੀਂ ਕਰਦਾ। ਇਹ ਕਿਤੇ ਨਾ ਕਿਤੇ ਜਿੰਨੀ ਦੇਰ ਸਿਆਸੀ ਪੁਸ਼ਤ ਪਨਾਹੀ ਨਹੀਂ ਹੋਵੇ। ਅਜੇ ਵੀ ਜਿਹੜੀ ਤੁਸੀਂ ਗੱਲ ਕੀਤੀ ਆ ਨਾ ਜੀ, ਮਤਲਬ ਕਈ ਜਗ੍ਹਾ 'ਤੇ ਤਾਂ ਤੁਸੀਂ ਮੀਡੀਆ ਵਾਲੇ ਆ, ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਹੋਣਾ ਜੀ, ਜਿਹੜੇ ਬੰਦੇ ਨਸ਼ਿਆਂ ਦਾ ਵਪਾਰ ਕਰਦੇ ਸੀਗੇ ਉਹੀ ਜਿਹੜਾ ਹੈਗਾ ਤੁਹਾਡਾ ਨਸ਼ਾ ਕੋ ਛਡਾਊ ਕਮੇਟੀ ਦੇ ਪ੍ਰਧਾਨ ਸੀਗੇ ਉਹ, ਮਤਲਬ ਠੀਕ ਹੈ ਜੀ। ਉਹ ਜਿਹੜੇ ਨਸ਼ਾ ਛਡਾਊ ਕਮੇਟੀਆਂ ਦੇ ਪ੍ਰਧਾਨ ਹੈ, ਜਿਨ੍ਹਾਂ ਨੇ ਲੋਕਾਂ ਦੇ ਘਰਾਂ ਨੂੰ ਬਰਬਾਦ ਕਰਕੇ, ਲੋਕ ਤੁਸੀਂ ਪਿੰਡਾਂ 'ਚ ਜਾ ਕੇ ਲੋਕਾਂ ਨਾਲ ਗੱਲ ਕਰੋ ਜੀ, ਉਹ ਦੇਖੋ ਵੀ ਚੀਕਾਂ ਮਾਰਦੇ ਸੀ ਉਹ ਵੀ ਇਹ ਫਲਾਨੇ ਬੰਦੇ ਨੇ, ਇਹਨੇ ਕੋਠੀ ਬਣਾ ਲਈ ਜੀ, ਇਹਨੇ ਜ਼ਮੀਨ ਖਰੀਦ ਲਈ ਅਤੇ ਸਾਡੇ ਜਿਹੜੇ ਜਵਾਕ ਇਹਨਾਂ ਨੇ ਮਾਰ ਦਿੱਤੇ, ਬਰਬਾਦ ਕਰਤੇ ਇਹਨਾਂ ਨੇ। ਮਤਲਬ ਨਾ ਜੀ, ਜਿਹੜੇ ਜਿਨ੍ਹਾਂ ਨੇ ਪੰਜਾਬ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ, ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕੀਤਾ, ਉਹਨਾਂ ਨੂੰ ਹੁਣ ਪੁਲਿਸ ਬਰਬਾਦ ਕਰੇਗੀ ਜੀ।
ਡਾਕਟਰ ਸਾਹਿਬ ਜੀ, ਗੱਲ ਕਰੀਏ ਜਿਵੇਂ ਸਿੰਥੈਟਿਕ ਨਸ਼ੇ ਦੀ ਗੱਲ ਕਰੀਏ ਤਾਂ ਉਹ ਬਾਰਡਰ ਰਨ ਕਰਕੇ ਸੈਂਟਰ ਦੇ ਵਿੱਚ ਪਹੁੰਚਦਾ ਪੰਜਾਬ ਦੇ ਕਿਤੇ ਵੀ, ਤਾਂ ਉਹਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋਗੇ?
ਦੇਖੋ, ਇਹ ਤੁਹਾਡਾ ਬੜਾ ਅਹਿਮ ਸਵਾਲ ਹੈ ਜੀ। ਜਿਹੜਾ ਨਸ਼ਾ ਹੈ ਉਹ ਕਿੱਥੋਂ ਆ ਰਿਹਾ? ਪਾਕਿਸਤਾਨ ਤੋਂ ਆ ਰਿਹਾ, ਡਰੋਨਸ 'ਤੇ ਆ ਰਿਹਾ। ਕੇਂਦਰ ਕੋਲ ਸਾਰੀ ਟੈਕਨੋਲੋਜੀ ਹੈ। ਉਹਨਾਂ ਨੇ ਪੰਦਰਾਂ ਕਿਲੋਮੀਟਰ ਤੋਂ ਭਜਾ ਕੇ ਪੰਜਾਹ ਕਿਲੋਮੀਟਰ ਕਰਤੀ ਬੀ ਐਸ ਐਫ ਦੀ ਰੇਂਜ। There is ਇੱਕ ਬਾਡੀ ਹੈਗੀ ਆ, ਸੁਣਿਆ ਨਾਮ ਉਹਦਾ ਨਾਰਕੋਟਿਕਸ ਕੰਟਰੋਲ ਬਿਊਰੋ, ਸੁਣਿਆ ਹੋਇਆ ਨਾ ਜੀ? ਉਹਦਾ ਇਹ ਕੰਮ ਹੈ ਜੀ, ਉਹਦਾ ਟਰਾਂਸਬਾਰਡਰ ਦਾ, ਜਿਹੜਾ ਇੰਟਰ ਸਟੇਟ ਆਉਂਦੀ ਆ ਉਹਦਾ। ਇਸ ਵੇਲੇ ਮੈਂ ਤੁਹਾਡੇ ਤੁਸੀਂ ਤੁਸੀਂ ਮੈਨੂੰ ਦੱਸੋ, ਆਹ ਤੁਹਾਡੇ ਨਾਲ ਹਰਿਆਣਾ ਲੱਗਦਾ, ਦੇਖੋ ਹਰਿਆਣੇ ਤੋਂ ਕਿੰਨਾ ਨਸ਼ਾ ਆ ਰਿਹਾ ਜੀ, ਹਿਮਾਚਲ ਤੋਂ ਕਿੰਨਾ ਹੋ ਰਿਹਾ, ਬੱਦੀ ਦੇ ਵਿੱਚ ਫੈਕਟਰੀਆਂ ਲੱਗੀਆਂ ਹੋਈਆਂ। ਸੋ ਸਾਡੇ ਨੇਬਰਿੰਗ ਸਟੇਟਸ ਤੋਂ ਵੀ ਆ ਰਿਹਾ, ਨੇਬਰਿੰਗ ਕੰਟਰੀ ਤੋਂ ਵੀ ਆ ਰਿਹਾ। ਉਹਦੇ ਵਾਸਤੇ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਆ। ਇਹ ਸਾਰਾ ਵੀ ਤੁਹਾਨੂੰ ਮਤਲਬ ਕਰ ਹੀ ਰਹੇ ਆ ਆਲਰੇਡੀ, ਅਤੇ ਇਹ ਇਹ ਇਹਨਾਂ ਨੂੰ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਸਾਰੇ ਨੈਟਵਰਕ ਅਸੀਂ ਐਕਸਪੋਜ਼ ਕਰਾਂਗੇ। ਇਹ ਕੋਈ ਪੰਜਾਬ ਦੀ ਸਮੱਸਿਆ ਨਹੀਂ ਹੈ ਜੀ, ਇਹ ਇਹ United Nation Office on Drug Control, ਇਹ ਪੂਰੀ ਦੁਨੀਆ ਦੀ ਸਮੱਸਿਆ। ਇਹ ਜਿਹੜੇ ਤੁਹਾਡੇ ਡਰਾਈ ਸਟੇਟ ਕਹਿੰਦੇ ਆ ਨਾ, ਗੁਜਰਾਤ, ਬਿਹਾਰ, ਉੱਥੇ ਵੀ ਬਹੁਤ ਹੈ। ਮੈਨੂੰ ਉੱਥੇ ਇਲੈਕਸ਼ਨ ਜਾਣ ਦਾ ਮੌਕਾ ਮਿਲਿਆ। ਸ਼ਾਮ ਨੂੰ ਤੁਸੀਂ ਕਿਸੇ ਮੁਹੱਲੇ 'ਚ ਜਾਂਦੇ ਹੋ ਨਾ, ਉਹ ਤੇ ਬਲੈਡਰ ਜਿਹਾ ਲੈ ਕੇ ਆਉਂਦੇ ਆ। ਅਸੀਂ ਦੇਖਿਆ, ਉਹਨਾਂ ਨੂੰ ਲੱਗਿਆ ਵੀ ਇਹ ਬੰਦੇ ਗੁਜਰਾਤੀ ਨਹੀਂ ਹੈ। ਉਹ ਸਾਨੂੰ ਆ ਕੇ ਕਹਿੰਦੇ ਵੀ ਤੁਸੀਂ ਇੱਥੋਂ ਜਾਓ ਜੀ, ਫਿਰ ਨਾ ਕੋਈ ਦੱਸਿਆ ਨਹੀਂ, ਮਤਲਬ ਸਾਡਾ ਕੰਮ ਚੱਲਦਾ, ਸਾਡਾ ਕੰਮ ਉਹ ਨਾ ਕਰਿਓ ਤੁਸੀਂ। ਸ਼ਰੇਆਮ ਮਿਲਦਾ ਸਾਰਾ ਨਸ਼ਾ ਉੱਥੇ ਜੀ। ਉਹਦੇ 'ਚ ਇੱਕ ਸਟੱਡੀ ਵੀ ਕੀਤੀ ਆ, ਉਹਦੇ 'ਚ ਜਿਹੜਾ ਨਿਮਹਾਂਸ ਕਰਕੇ ਉਹਨਾਂ ਨੇ, National Institute of Mental Health, ਉਹ ਕਹਿੰਦੇ ਜੀ prohibition does not work, education does. ਠੀਕ ਹੈ ਜੀ, ਜੋ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਇਹ ਕੁਛ ਕੰਮ ਜਿਹੜੇ ਹੈਗੇ ਆ ਉਹ ਕੇਂਦਰ ਸਰਕਾਰ ਨੇ ਕਰਨੇ ਆ। ਵੈਸੇ ਹੁਣ ਸਾਡੇ ਜਿਹੜੇ ਹੋਮ ਮਿਨਿਸਟਰ ਨੇ ਕਿਹਾ ਕਿ ਅਸੀਂ ਜਿਹੜੇ ਨਸ਼ਿਆਂ ਦੀ ਅਸੀਂ ਸੇਲ ਨਹੀਂ ਹੋਣ ਦਿਆਂਗੇ। ਮੈਂ ਉਮੀਦ ਕਰਦਾ ਕਿ ਜਿਹੜੀ ਗੁਜਰਾਤ ਦੀ ਪੋਰਟ ਤੋਂ ਜਾਂ ਮਹਾਰਾਸ਼ਟਰ ਦੀ ਪੋਰਟ ਤੋਂ ਆਉਂਦਾ, ਤਿੰਨ ਤਿੰਨ ਸਟੇਟਸ ਟੱਪ ਕੇ ਆਉਂਦਾ ਜਿਹੜਾ, ਉਹ ਵੀ ਪਾਕਿਸਤਾਨ ਤੋਂ ਹੀ ਆਉਂਦਾ, ਉਹ ਨਹੀਂ ਆਏਗਾ। ਮਤਲਬ ਹੁਣ ਇੱਕ ਨਵਾਂ ਨਸ਼ਾ ਜਿਹੜਾ ਤੁਹਾਡਾ ਐਮਫੈਟਾਮੀਨ, ਡੈਕਸਟਰੋ ਐਮਫੈਟਾਮੀਨ, ਸਟਿਮੂਲੈਂਟਸ ਹੈ, ਕਿਉਂਕਿ ਜਿਹੜੀ ਤੁਹਾਡੀ ਹੈਗੀ ਆ ਨਾ ਹੈਰੋਇਨ, ਇਹਦੀ ਪ੍ਰੋਡਕਸ਼ਨ ਬੰਦ ਹੋ ਰਹੀ ਆ।
ਇਹ ਬਹੁਤ ਘੱਟ ਗਿਆ ਇਹਦੀ ਪ੍ਰੋਡਕਸ਼ਨ। ਸੋ ਹੁਣ ਨਵੀਂ ਕਿਸਮ ਦੇ ਨਸ਼ੇ ਲੈ ਕੇ ਆ ਰਹੇ ਆ ਉਹ। ਸੋ ਇਹ ਅਸੀਂ ਅਵੇਅਰ ਹਾਂ ਜੀ। ਕਰੋ ਔਨਲਾਈਨ ਬੱਚੇ ਜੋ ਮਰਜ਼ੀ ਮੰਗਾਈ ਜਾਂਦੇ ਆ, ਜੋ ਵੈਪਿੰਗ ਹੈ ਆ, ਜੋ ਸਟ੍ਰਾਬੇਰੀ ਹੈ, ਔਨਲਾਈਨ ਮੰਗਾ ਲੈਂਦੇ ਆ ਬੱਚੇ ਜੀ। ਉਹ- ਉਹਨੂੰ ਉਹਨੂੰ ਰੈਗੂਲੇਟ ਕਰਨਾ ਪਏਗਾ। ਉਹ ਮੈਂ ਨੱਡਾ ਜੀ ਨੂੰ ਮਿਲ ਕੇ ਆਇਆ, ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਉਹਨੂੰ ਉਹਨੂੰ ਰੈਗੂਲੇਟ ਕਰਨਗੇ।
ਡਾਕਟਰ ਸਾਹਿਬ, ਇੱਕ ਨਸ਼ਿਆਂ ਦੀ ਗੱਲ ਚੱਲਦੀ ਨਾ, ਨਸ਼ਿਆਂ ਦੇ ਨਾਲ ਨਾਲ ਇੱਕ ਜ਼ਹਿਰੀਲਾ ਦੁੱਧ ਵੀ ਤਿਆਰ ਹੋ ਰਿਹਾ ਹੈ। ਜੇ ਨਾਲੋਂ ਨਾਲ ਕਾਰਵਾਈ ਪੁਲਿਸ ਦੁੱਧ ਤੇ ਵੀ ਕਰਦੇ ਜੀ, ਕਿਉਂਕਿ ਹੁਣ ਤਾਂ ਚੱਲੇ ਰਿਹਾ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਨਸ਼ਾ ਤਸਕਰਾਂ
ਮੈਂ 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 ਤੁਹਾਨੂੰ ਇੱਕ ਬੇਨਤੀ ਕਰਦਾ ਜੀ, ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ। ਮੈਨੂੰ ਲੁਧਿਆਣੇ ਤੋਂ ਇੱਕ ਬੰਦੇ ਦਾ ਫੋਨ ਆਇਆ ਜੀ, ਠੀਕ ਹੈ ਜੀ। ਉਹਨਾਂ ਨੇ ਮੈਨੂੰ ਦੱਸਿਆ ਵੀ ਇੱਦਾਂ ਫਲਾਨੀ ਜਗ੍ਹਾ ਤੋਂ ਇੰਨੇ ਵਜੇ ਇੱਥੇ ਲਾਉਂਦੇ ਆ। ਮੈਂ ਦੂਜੇ ਦਿਨ ਉੱਥੇ ਨਾਕਾ ਲਗਾ ਕੇ ਫੜ ਲਿਆ, ਉਹ ਬੰਦੇ ਵੀ ਫੜ ਲਏ, ਦੁੱਧ ਵੀ ਟੈਸਟ ਹੋ ਗਿਆ, ਜਿਹੜੀ ਗੱਲ ਤੁਸੀਂ ਕਹਿੰਦੇ ਆ ਨਕਲੀ ਵੀ ਨਿਕਲ ਆਇਆ ਅਤੇ ਹੁਣ ਉਹ ਬੰਦੇ ਜੇਲ੍ਹ 'ਚ ਵੀ ਆ ਜੀ। Give me actionable information, I will take immediate action. ਤੁਸੀਂ ਡਿਪਟੀ ਕਮਿਸ਼ਨਰ ਨੂੰ ਦੇ ਦਿਓ, ਐਮ ਐਲ ਏ ਨੂੰ ਦੇ ਦਿਓ, ਐਸ ਐਸ ਪੀ ਸਾਹਿਬ ਨੂੰ ਦੇ ਦਿਓ ਵੀ ਇਹ ਫਲਾਨੇ ਬੰਦੇ ਨੂੰ ਇੱਕ ਵਾਰੀ ਪਤਾ ਲੱਗ ਜਾਏ। ਸਾਡੇ ਕੋਲ ਪੂਰਾ ਸਿਵਲ ਸਰਜਨ ਬੈਠਿਆ ਜੀ।
ਕਈ ਡੈਰੀਆਂ ਤੇ ਛਾਪੇਮਾਰੀ ਹੋਈ ਹੈ ਜੀ, ਸੈਂਪਲ ਵੀ ਭਰੇ ਗਏ, ਪਰ ਦੋ ਤਿੰਨ ਮਹੀਨਿਆਂ ਬਾਅਦ ਦੁਬਾਰਾ ਫੇਰ ਉਹੀ ਕੰਮ ਚੱਲ ਪੈਂਦਾ ਹੈ। ਉਹ ਹੀ ਨਹੀਂ ਸਮਝ ਸਾਨੂੰ ਲੱਗੀ ਵੀ ਕਿਉਂ।
ਅਹ
ਕਈ ਵਾਰ ਸਾਡੇ ਭਵਾਨੀਗੜ੍ਹ ਦੇ ਨੇੜੇ ਕਈ ਵਾਰ ਛਾਪੇ ਪਏ, ਤਿੰਨ ਮਹੀਨਿਆਂ ਬਾਅਦ ਉਹ ਦੁਬਾਰਾ ਵੀ ਵਾਪਸ ਆ ਜਾਂਦੇ ਨੇ, ਕੰਮ ਫੇਰ
ਚਲੋ ਤੁਸੀਂ ਇੱਕ- ਇੱਕ- ਇੱਕ ਵਾਰੀ
ਕੰਮ ਫੇਰ ਚਾਲੂ।
ਦੇਖੋ, ਜਿਹੜੇ ਬੰਦੇ ਮਾੜੇ ਬੰਦੇ ਆ, ਉਹਨਾਂ ਨੇ ਉਹੀ ਕੰਮ ਕਰਨੇ ਆ। ਸਾਡਾ ਕੰਮ ਹੈ ਉਹਨਾਂ ਨੂੰ ਫੜਨਾ, ਪੁਲਿਸ ਦਾ ਕੰਮ ਹੈ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਕਰਨਾ। ਅਸੀਂ ਟੈਸਟ ਲੈਣਾ, ਸੈਂਪਲ ਕਰਨਾ, ਉਹਨਾਂ ਨੂੰ ਮਤਲਬ ਇੱਕ ਬੰਦੇ ਬਣਾ ਦਾਂਗੇ ਉਹਨਾਂ ਨੂੰ। ਸਾਨੂੰ ਇੱਕ ਵਾਰੀ ਐਕਸ਼ਨ ਇਨਫੋਰਮੇਸ਼ਨ ਦੇ ਦਿਓ ਕਿ ਫਲਾਨੀ ਜਗ੍ਹਾ 'ਤੇ ਆ, ਉਹ ਕਰਕੇ ਅਸੀਂ ਉਹਨਾਂ ਨੂੰ ਜਾ ਕੇ ਫੜ ਕੇ ਉਹਨਾਂ ਨੂੰ ਸਿਰੇ ਲਾ ਦਾਂਗੇ।
ਸਰ, ਇੱਕ ਜਿਹੜੀ ਸਿੰਥੈਟਿਕ ਨਸ਼ਾ ਹੈਗਾ, ਉਹਦੇ ਨਾਲ ਨਾ ਇੱਕ ਜਿਹੜੀ ਸੌਫਟ ਡਰਿੰਕ ਹੈਗੀ, ਉਹ ਬਹੁਤ ਯੂਜ਼ ਹੋ ਰਹੀ ਹੈ। ਸੋਸ਼ਲ ਮੀਡੀਆ ਤੇ ਵੀ ਲਗਾਤਾਰ ਅਸੀਂ ਦੇਖਦੇ ਹਾਂ ਕਿ ਉਹ ਲਗਾਤਾਰ ਆਮ ਦੁਕਾਨਾਂ ਤੇ ਉਹਦੀ ਵਿਕਰੀ ਹੈ, ਉਹ ਬਹੁਤ ਜ਼ਿਆਦਾ ਹੋ ਰਹੀ ਹੈ, ਜਿਸ ਦੇ ਵਿੱਚ ਕੈਫੀਨ ਦੀ ਮਾਤਰਾ ਵੀ ਦੱਸਿਆ ਜਾ ਰਿਹਾ ਵੀ ਕਾਫੀ ਜ਼ਿਆਦਾ ਹੈ।
ਦੇਖੋ, ਉਹਦੇ 'ਚ ਨਾ ਇਹਨੂੰ ਐਨਰਜੀ ਡਰਿੰਕ ਕਹਿੰਦੇ ਆ ਜੀ, ਉਹ ਕੋਈ ਬੈਡ ਨਹੀਂ ਹੈ, ਉਹ ਫਸਾਈ ਵੱਲੋਂ ਆ। ਮੈਂ ਇਹ ਕੰਸਰਨ ਰੇਜ਼ ਕਰਾਂਗਾ ਜੀ ਹੁਣ ਜਾ ਕੇ। ਅੱਜ ਇਹ ਬਹੁਤ ਗੱਲ ਆਈ ਹੈ, ਸਕੂਲੀ ਬੱਚਿਆਂ ਦੇ ਵਿੱਚ ਬਹੁਤ ਹੈ, ਉਹਨੂੰ ਉਹਨੂੰ ਐਡਿਕਸ਼ ਉਹਦੇ ਨਾਲ ਵੀ ਐਡਿਕਸ਼ਨ ਹੋ ਰਹੀ ਆ। ਸੋ ਮੈਂ ਇਮੀਡੀਏਟਲੀ ਮੈਂ ਇਹ ਕਰਨ ਜਾ ਰਿਹਾ ਵੀ ਜਿਸ ਤਰ੍ਹਾਂ ਸਕੂਲਾਂ ਦੇ ਆਸ-ਪਾਸ ਨਾ ਜੀ ਟਬੈਕੋ ਜਾਂ ਹਸਪਤਾਲਾਂ ਦੇ ਆਸ-ਪਾਸ ਜਾਂ ਰਿਲੀਜੀਅਸ ਪਲੇਸਸ ਦੇ ਆਸ-ਪਾਸ ਅ, ਤੁਸੀਂ ਅ, ਤੰਬਾਕੂ ਦਾ ਖੋਖਾ ਨਹੀਂ ਲਾ ਸਕਦੇ। ਸੋ ਉਹ ਮੈਂ ਐਨਰਜੀ ਡਰਿੰਕ ਨੂੰ ਵੀ ਉਸ ਕੈਟਾਗਰੀ 'ਚ ਪਾਵਾਂਗਾ ਕਿ ਉੱਥੇ ਨਹੀਂ ਕਰ ਸਕਦੇ। ਬੱਚਿਆਂ ਵਾਸਤੇ ਪ੍ਰੋਹਿਬਿਟਡ ਆ, ਬੈਂਡ ਨਹੀਂ ਹੈ, ਬੱਚਿਆਂ ਵਾਸਤੇ ਪ੍ਰੋਹਿਬਿਟਡ ਆ ਉਹ, ਇਹ ਬੱਚਿਆਂ ਨੂੰ ਨਹੀਂ ਦੇਣੀ ਉਹ ਡਰਿੰਕ, ਹਾਰਮਫੁਲ ਹੈ। ਇਹ ਕੁਛ ਗੱਲਾਂ ਪੇਰੈਂਟਸ ਨੂੰ ਸਮਝਣੀਆਂ ਪੈਣਗੀਆਂ ਜੀ, ਸਮਾਜ ਨੂੰ ਸਮਝਣੀਆਂ ਪੈਣਗੀਆਂ ਕਿ ਬੱਚੇ ਪੇਰੈਂਟਸ ਧਿਆਨ ਰੱਖਣ ਉਹਨਾਂ ਦਾ। ਪੇਰੈਂਟਸ ਵੀ ਘਰਾਂ ਦੇ ਵਿੱਚ ਐਨਰਜੀ ਡਰਿੰਕਸ ਨਾ ਵਰਤਣ। ਉਹ ਜੇ ਘਰ ਵਿੱਚ ਪਈ ਹੈ ਅਤੇ ਜੇ ਮਾਂ ਬਾਪ ਪੀਂਦੇ ਤਾਂ ਬੱਚੇ ਵੀ ਪੀਣਗੇ ਜੀ। That is where it starts. ਸੋ ਇਹਦੇ ਵਾਸਤੇ ਆਪਾਂ ਨੂੰ ਇਹ ਅਸੀਂ ਇੱਕ ਐਜੂਕੇਸ਼ਨਲ ਕੰਪੇਨ ਸਕੂਲਾਂ ਦੇ ਵਿੱਚ ਸ਼ੁਰੂ ਕਰ ਰਹੇ ਹਾਂ ਇਹਦੇ ਵਾਸਤੇ।